ਮੈਂ ਪਹਿਲਾਂ ਤਾਂ ਤੁਹਾਡਾ ਸਾਹਜ ਹੰਦਾ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ ਮੈਂ ਕੁਝ ਜਾਣਕਾਰੀ ਜੀ ਜਿਹੜੀ ਸਰਕਾਰ ਵੱਲੋਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਕਿ ਫਰਵਰੀ ਦੀ 5 ਤਰੀਕ ਤੋਂ ਇਹ ਛੁਡ ਹੋਇਆ ਜਿਹੜੇ ਅਮਰੀਕਾ ਨੇ ਗੈਰ ਕਾਨੂੰਨੀ ਜਿਹੜੇ ਉੱਥੇ ਗਏ ਵਿਅਕਤੀ ਸੀਗੇ ਉਹਨਾਂ ਨੂੰ ਆਪਣੇ ਦੇਸ਼ ਚੋਂ ਕੱਢਣਾ ਜਿਹੜਾ ਸ਼ੁਰੂ ਕੀਤਾ ਜਿਹੜੇ ਹੁਣ ਤੱਕ ਬੰਦਾ ਜਿਹੜੇ 337 ਬੰਦੇ ਆਏ ਆ ਕੱਲ ਕੁਝ ਪਤਾ ਲੱਗਾ ਪਨਾਮਾ ਤੋਂ ਆਏ ਆ ਉਹਨਾਂ ਦੀ ਗਿਣਤੀ ਦੇ ਵਿੱਚ 337 ਬੰਦੇ ਹੁਣ ਤੱਕ ਆਏ ਆ ਜਿਨ੍ਹਾਂ ਚ 131 ਬੰਦੇ ਆਪਣੇ ਸੀਗੇ ਪੰਜਾਬ ਦੇ ਤੇ ਪੰਜਾਬ ਦੇ ਜਿਹੜੇ ਬੰਦੇ ਆ ਸਾਦੇ ਠੀਕ ਠਾਕ ਆਪੋ ਆਪਣੇ ਘਰੀ ਜਿਹੜੇ ਪਹੁੰਚਿਆ ਉਹਦਾ ਅੱਗੇ ਵੀ ਆ ਰਹੇ ਅਸੀਂ ਆਪਰੇ ਮੈਂ ਕਿ ਮੈਨੂੰ ਜਿਹੜਾ ਇੱਕ ਲੈਟਰ ਵਿਦੇਸ਼ ਬਤਾਲੇ ਨੂੰ ਤੇ ਹੋਮ ਮਿਨਿਸਟਰੀ ਨੂੰ ਲਿਖੀ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਜਿਹੜੇ ਬੰਦੇ ਹੁਣ ਅਮਰੀਕਾ ਨੇ ਪਨਾਮਾ ਦੇ ਵਿੱਚ ਲਿਆ ਕੇ ਹੋਟਲਾਂ 'ਚ ਬੰਦ ਕੀਤੇ ਆ ਉਹਨਾਂ 'ਚ ਭਾਰਤੀ ਕਿੰਨੇ ਆ ਤੇ ਸਾਡੇ ਪੰਜਾਬੀ ਕਿੰਨੇ ਆ ਉਹਨਾਂ ਨੂੰ ਲੈਉਣ 'ਚ ਜੇ ਕੋਈ ਮਦਦ ਦੀ ਲੋੜ ਹੋਵੇ ਤੇ ਸਾਡੀ ਸਰਕਾਰ ਜਿਹੜੀ ਹੈ ਉਹ ਮਦਦ ਕਰਨ ਲਈ ਤਿਆਰ ਹੈ ਇਸ ਕਰਕੇ ਕਿਉਂਕਿ ਭਾਵੇਂ ਕੁਝ ਵੀ ਆ ਉਹ ਬੰਦੇ ਆਪਣੇ ਆਂ ਇੰਡੀਅਨ ਨੇ ਪੰਜਾਬੀ ਨੇ ਉਹਨਾਂ ਦੀ ਸਪੋਰਟ ਕਰਨੀ ਉਹਨਾਂ ਦੀ ਹੈਲਪ ਕਰਨੀ ਮਾਨਸਿਕ ਤੌਰ ਤੇ ਹੈਲਪ ਕਰਨੀ ਜਿਹੜੀ ਹੈ ਉਹ ਬੜੀ ਜ਼ਰੂਰੀ ਹੈ ਕਿਉਂਕਿ ਟਰੈਵਲ ਏਜੰਟਾਂ ਨੇ ਉਹਨਾਂ ਕੋਲੋਂ ਲੱਖਾਂ ਰੁਪਏ ਜਿਹੜੇ ਠੱਗ ਲਏ ਕਈ ਕੇਸਾਂ ਦੇ ਵਿੱਚ ਤੇ ਕਰੋੜਾਂ ਰੁਪਏ ਲੈ ਗਏ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਮਤਲਬ ਜਿਹੜਾ ਟਰੈਵਲ ਏਜੰਸੀਆਂ ਇਹ ਵੀ ਬੰਦ ਹੋਣ ਅਸੀਂ ਵੱਲੋਂ ਜਿਹੜਾ ਪਿਛਲੇ ਦਿਨੀ ਅਸੀਂ ਜਿਹੜੇ ਟ੍ਰੈਵਲ ਏਜੰਟਾਂ ਦੇ ਦਫ਼ਤਰ ਵਗੈਰਾ ਸਾਰਾ ਕੁਝ ਜਿਹੜਾ ਚੈੱਕ ਕੀਤਾ ਤੁਸੀਂ ਪੜਿਆ ਹੋਣਾ ਉਹ 1200 ਤੇ 74 ਜਿਹੜੇ ਉਹ ਅਸੀਂ ਚੈੱਕ ਜਿਹੜੇ ਕੀਤੇ ਆ ਔਰ ਅਸੀਂ ਮਤਲਬ ਜਿਹੜੇ ਲਾਇਸੈਂਸ ਜਿਹੜੇ ਕਿਹਦੇ ਲਾਇਸੈਂਸ ਵਾਲੇ ਜਿਹੜੇ ਸੀਗੇ ਉਹ 1100 ਤੇ 23 ਬੰਦਿਆਂ ਨੂੰ ਜਿਹੜਾ ਚੈੱਕ ਕੀਤਾ ਔਰ ਅਸੀਂ ਮਤਲਬ 24 ਐਫ ਆਈ ਆਰ ਜਿਹੜੀਆਂ ਦਰਜ ਕੀਤੀਆਂ ਔਰ 7 ਬੰਦੇ ਜਿਹੜੇ ਅਰੈਸਟ ਕੀਤੇ ਆ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਖਤ ਹੁਕਮ ਹੈ ਥੱਲੇ ਸਾਰੇ ਅਫਸਰਾਂ ਨੂੰ ਕਿ ਮਤਲਬ ਕੋਈ ਵੀ ਬੰਦਾ ਜਿਹੜਾ ਉਹ ਜਿਹੜੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਹੈ ਜਿਹੜਾ ਉਹਦੇ ਵਿੱਚ ਸ਼ਾਮਿਲ ਹੈ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਉਦਾਂ ਜਿਹੜਾ ਅਸੀਂ ਮਤਲਬ ਜਿਹੜਾ ਜਦੋਂ ਦੇ ਸਾਡੀ ਸਰਕਾਰ ਬਣੀ ਆ 22 ਤੋਂ ਲੈ ਕੇ ਹੁਣ ਤੱਕ ਬਲਸੀ 3200 ਤੋਂ 25 ਮਤਲਬ ਜਿਹੜੇ ਕੇਸ ਜਿਹੜੇ ਦਰਜ ਕੀਤੇ ਟ੍ਰੈਵਲ ਜਟਾ ਦੇ ਖਿਲਾਫ ਇੱਕ ਤੇ ਮੈਂ ਦਵਾਦਾ ਫੇਰ ਤੁਹਾਡੇ ਥੋਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਗੈਰ ਕਾਨੂੰਨੀ ਜਾਨਾਂ ਜਿਹੜਾ ਉਹ ਬੰਦ ਕਰੋ ਉਹ ਜਾਨ ਅਸੀਂ ਡੱਕਦੇ ਨਹੀਂ ਉਹ ਜਾਨ ਪੜ੍ਹ ਲਿਖ ਕੇ ਜਾਨ ਪੜ੍ਹਾਈ ਕਰਨ ਜਾਣ ਜਾਨ ਨੌਕਰੀ ਲੈਣ ਜਾਣ ਪੜ੍ਹ ਲਿਖ ਕੇ ਚੰਗੇ ਢੰਗ ਨਾਲ ਕਾਨੂੰਨੀ ਤੌਰ ਤੇ ਜਾਣ ਸੋ ਜਿਹੜੇ ਬੰਦੇ ਇਦਾਂ ਜਾਂਦੇ ਆ ਇਹ ਰਸਤਾ ਜਿਹੜਾ ਠੀਕ ਨਹੀਂਗਾ ਉਹ ਆਪਣੇ ਆਪ ਨੂੰ ਜੋਖਮ ਦੇ ਵਿੱਚ ਪਾਉਂਦੇ ਆ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਆ ਆਪਣੇ ਪਤਵਾਦਾਂ ਦਾ ਇੰਨਾ ਪੈਸਾ ਜਿਹੜਾ ਉਹ ਵੇਸਟ ਕਰਦੇ 50 50 ਲੱਖ 60 60 ਲੱਖ ਜਿਹੜਾ ਟਰੈਵਲ ਏਜੰਟਾਂ ਨੂੰ ਦੇ ਰਹੇ ਆ ਇਹ ਹਦਸਤਾ ਜਿਹੜਾ ਆਪਾਂ ਨੂੰ ਬੰਦ ਜਿਹੜਾ ਕਰਨਾ ਚਾਹੀਦਾ ਮਹਾਂਸਾਬ ਕੁਝ ਆਇਲੈਂਡ ਸੈਂਟਰ ਵੀ ਜਿਹੜੇ ਕੈਨਸਲ ਕੀਤੇ ਗਏ ਨੇ ਜਿਹਨਾਂ ਲਾਇਸੈਂਸ ਆ ਜਿਵੇਂ ਲੈ ਹੁੰਦੇ ਸੂਈ ਰਾਤ ਅਸੀਂ ਬਲ ਸਾਰੀਆਂ ਚੀਜ਼ਾਂ ਚੈੱਕ ਕਰ ਜਿਹੜੇ ਆਇਲੈਂਡ ਸੈਂਟਰ ਨੇ ਉਹਨਾਂ ਦਾ ਕੰਮ ਤੇ ਪੜਾਉਣਾ ਆਇਲੈਂਡਸ ਤਿਆਰ ਕਰਾਉਣਾ ਬਾਦੋਂ ਅੱਗੇ ਸੌਦਾ ਕਰ ਲੱਗ ਜਾਂਦੇ ਲੋਕਾਂ ਦਾ ਉਹ ਵੀ ਚੈੱਕ ਕੀਤੇ ਸੀ ਉਹ ਅਸੀਂ ਸਿੱਧਾ ਜਿਹਾ ਇੱਕ ਗੱਲ ਹੈ ਜੇ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮੁਲਕੀ ਤਸਕੀਰੇ ਸ਼ਾਮਿਲ ਹੈ ਚਾਹੇ ਉਹ ਆਈਲੈਂਡ ਸੈਂਟਰ ਵਾਲਾ ਚਾਹੇ ਉਹ ਟਰੈਵਲ ਏਜੰਟਾ ਚਾਹੇ ਉਹ ਇਮੀਗ੍ਰੇਸ਼ਨ ਵਾਲਾ ਚਾਹੇ ਉਹ ਜਿਹੜਾ ਚੋਲਾ ਸ਼ਾਪ ਟਰੈਵਲ ਏਜੰਟ ਤੋਂ ਦੇ ਫਿਰਦੇ ਪਿੰਡਾਂ ਦੇ ਵਿੱਚ ਕੋਈ ਵੀ ਕਿੱਦਾਂ ਦਾ ਵੀ ਆ ਹਰ ਬੰਦੇ ਦੇ ਖਿਲਾਫ ਜਿਹੜੀ ਆ ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤੋ ਸੈਂਟਰ ਵਗੈਰਾ ਸਾਰੇ ਬੰਦੇ ਜੀ ਮੰਤਰੀ ਮਨੋ ਰੱਲ ਕੰਟਰੋਲ ਨੇ ਕਾਲ ਬਿਆਨ ਤਾਂ ਜਿਹੜੇ ਫੋਟੋ ਕਰ ਰਹੇ ਉਹ ਅਪਰਾਧੀ ਉਹਨਾਂ ਨੇ ਹੁਣ ਧਰਦੀ ਕਰਨ ਦੀ ਲੋੜ ਨਹੀਂ ਕਿਵੇਂ ਦੇਖਦੇ ਉਹਨਾਂ ਦੇ ਬਿਆਨ ਮੇਰਾ ਖਿਆਲ ਹੈ ਅਗੇ ਖੱਤਰ ਸਾਹਿਬ ਹਿੰਦੁਸਤਾਨ ਦੀ ਬੀਜੇਪੀ ਸਰਕਾਰ ਦੇ ਕੇਂਦਰੀ ਮੰਤਰੀ ਹੈ ਜੋ ਬੀਜੇਪੀ ਦੀ ਪਾਲਿਸੀ ਟ੍ਰੈਵਲ ਜੈਂਟਾ ਚੈਓ ਇਮੀਗ੍ਰੇਸ਼ਨ ਆਲਾ ਚੈਓ ਜਿਹੜਾ ਚੋਲਾ ਸ਼ਾਪ ਟ੍ਰੈਵਲ ਜੈਂਟ ਤੋਂ ਦੇਖਦੇ ਪਿੰਡਾਂ ਦੇ ਵਿੱਚ ਕੋਈ ਵੀ ਕਿਦਾਂ ਦਾ ਵੀ ਆ ਹਰ ਬੰਦੇ ਦੇ ਖਿਲਾਫ ਜਿਹੜੀ ਆ ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤੋਂ ਸੈਂਟਰ ਵਗੈਰਾ ਸਾਡੇ ਬੰਦੇ ਹੈ ਮੰਤਰੀ ਮਨੋਰਾ ਲ ਕਟਰੋਲ ਨੇ ਕਾਲਪੀ ਅੰਦਰ ਜਿਹੜੇ ਫੋਟੋ ਕਰ ਰਹੇ ਉਹ ਅਪਰਾਧੀ ਆ ਉਹਨਾਂ ਨੂੰ ਹੁਣ ਧੰਦੀ ਕਰਨ ਦੀ ਲੋੜ ਨਹੀਂ ਕਿਵੇਂ ਦੇ ਦੇ ਉਹਨਾਂ ਦੇ ਬੰਦੇ ਮੇਰਾ ਖਿਆਲ ਹੈ ਕਿ ਖੱਤਰ ਸਾਹਿਬ ਹਿੰਦੁਸਤਾਨ ਦੀ ਬੀਜੇਪੀ ਸਰਕਾਰ ਦੇ ਕੇਂਦਰੀ ਮੰਤਰੀ ਹੈ ਜੋ ਭਾਜਪਾ ਦੀ ਪਾਲਸੀ ਆ ਜੋ ਭਾਜਪਾ ਦੀ ਹੱਤੇ ਲਾਈਨ ਆ ਜੋ ਕੁਝ ਭਾਜਪਾ ਦੇ ਲੀਡਰ ਬੋਲਦੇ ਆ ਉਹੀ ਖੱਟਰ ਸਾਹ ਬੋਲੇ ਉਹਨਾਂ ਦਾ ਬਿਆਨ ਜਿਹੜਾ ਬੜਾ ਘਟਿਆ ਦਿੰਦਨਯੋਗ ਆ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਜਿਹੜੇ ਬੰਦੇ ਆ ਸਰ ਇਹ ਮਤਲਬ ਪੇਟ ਲਈ ਰੋਟੀ ਲਈ ਉਹਨਾਂ ਦੇ ਅੱਛਾ ਤੇ ਜਾਣਾ ਚਾਹੁੰਦੇ ਸੀਗੇ ਇਹ ਬੰਦਿਆਂ ਨੇ ਕੋਈ ਮਤਲਬ ਜਿਹੜਾ ਇਹ ਅਪਰਾਧੀ ਨਹੀਂਗੇ ਇਹ ਅਪਰਾਧ ਦਾ ਸ਼ਿਕਾਰ ਹੋਇਆ ਜੇ ਸਰਕਾਰਾਂ ਖੱਟਰ ਸਾਹ ਨੂੰ ਪੁੱਛੋਗੇ 14 ਦੇ ਵਿੱਚ ਮੱਲਾ ਜਿਹੜਾ ਮੋਦੀ ਸਾਹਿਬ ਜਦੋਂ ਆਏ ਸੀ ਤਾਂ ਕਹਿੰਦੇ 2000 9 2 ਮੱਲਾ ਜਿਹੜੀ 2 ਕਰੋੜ ਨੌਕਰੀ ਸਾਲ ਦੀ ਬੀਜੇਪੀ ਸਰਕਾਰ ਦੇ ਆ ਕਰੂਗੀ ਤੇ 14 ਤੋਂ ਲੈ ਕੇ ਹੁਣ ਤੱਕ ਤੁਸੀਂ ਲਾ ਲਓ ਕਿ ਮੱਲਾ 10 ਸਾਲ 11 ਸਾਲ ਹੋ ਗਏ ਆ ਜੇ ਹੁਣ ਤੱਕ ਉਹ ਦੇਂਦੇ ਤਾਂ 22 ਕਰੋੜ ਲੋਕਾਂ ਨੂੰ ਨੌਕਰੀ ਮਿਲ ਜਾਣੀ ਚਾਹੀਦੀ ਸੀ ਜਦੋਂ ਆਪਾਂ ਨੌਕਰੀਆਂ ਨਹੀਂ ਦਿੱਤੀਆਂ ਤੇ ਜੇ ਕੋਈ ਰੋਟੀ ਰੋਟੀ ਜੀ ਜਾ ਰਿਹਾ ਉਹ ਗੈਰਕਾਨੂੰਨੀ ਐਨਾ ਹੀ ਆ ਨਾ ਉਹ ਜਾਜਿਆ ਉਹ ਵੱਤ ਤੋਂ ਨੇ ਕੋਈ ਗੈਰਕਾਨੂੰਨੀ ਕੰਮ ਕੋਈ ਨਹੀਂ ਕੀਤਾ ਸੋ ਮੈਂ ਖੱਟਰ ਦੇ ਬਿਆਨ ਦੀ ਘੋਰ ਨਿੰਦਾ ਕਰਦਾ ਇੱਕ ਜੁਮਿਹਰ ਬੰਦੇ ਵੱਲੋਂ ਇਦਾਂ ਦਾ ਬਿਆਨ ਦੇਣਾ ਕਿ ਇੱਕ ਦੇ ਅੱਗੇ ਵਿਚਾਰੇ ਸਤਾਏ ਆ ਬਜਾਏ ਇਹ ਦੇ ਕਿ ਆਪਾਂ ਉਹਨਾਂ ਨੂੰ ਢਾਸ ਦਈਏ ਉਹਨਾਂ ਨੂੰ ਬਲੋ ਜਿਹੜਾ ਹੌਸਲਾ ਦੇਈਏ ਉਹਨਾਂ ਦੀ ਸਰਕਾਰ ਦੇ ਬਾਰੇ ਆਪਾਂ ਮਤ ਕਰੀਏ ਮਤ ਕਰਦੇ ਵੀ ਜਾਏ ਆਪਾਂ ਉਹਨਾਂ ਨੂੰ ਪਰਾਦੀ ਬੰਦ ਰਹੇ ਆ ਉਹ ਪਰਾਦੀ ਕਿੱਦਾਂ ਨੇ ਖੱਟਰ ਸਾਹਿਬ ਦੱਸ ਸਕਦੇ ਆ ਉਹ ਪਰਾਦੀ ਉੱਥੇ ਤੋਂ ਹੋ ਸਕਦੇ ਆ ਅਮਰੀਕਾ ਵਾਸਤੇ ਇੰਡੀਆ 'ਚ ਉਹਨਾਂ ਨੇ ਕਿਹੜਾ ਅਪਰਾਧ ਕੀਤਾ ਸੋ ਖੱਟਰ ਸਾਹਿਬ ਦਾ ਬਿਆਨ ਜਿਹੜਾ ਮਤਲਬ ਮਨੁੱਖੀ ਅਧਿਕਾਰਾਂ ਦੇ ਜਿਹੜੀ ਅਗਲੰਘਣਾ ਹੋਈ ਆ ਉਹਦੀ ਫੇਵਰਟ ਜਾਂਦਾ ਉਹ ਜਿਹੜੀ ਬੀਜੇਪੀ ਦੀ ਕੱਟੜਵਾਦ ਸੋਚ ਆ ਉਹਦੇ ਹੱਕ ਜਾਂਦਾ ਉਹਨਾਂ ਦਾ ਬਿਆਨ ਜਿਹੜਾ ਉਹ ਮਨੁੱਖਤਾ ਦੇ ਖਿਲਾਫ ਹੈ ਇਸ ਕਰਕੇ ਮੈਂ ਉਹਨਾਂ ਦੇ ਬਿਆਨ ਦੀ ਕੜੀ ਨਿੰਦਾ ਕਰਦਾ ਮੈਂ ਮੈਂ ਅਨਾਉਂਸ ਕਰਦਾ ਕਿ ਸਾਡੀ ਸਰਕਾਰ ਆਮ ਆਦੀ ਪਾਰਟੀ ਦੀ ਸਰਕਾਰ ਸਦਾ ਭਗਵਾਨ ਸੇਕ ਦੀ ਸਰਕਾਰ ਪੰਜਾਬ ਚ ਜਿੰਨੇ ਵੀ ਸਾਡੇ ਬੰਦੇ ਆਉਣਗੇ ਸਭ ਨੂੰ ਗਲੇ ਲਾਵਾਂਗੇ ਸਭ ਨੂੰ ਜਿੰਨੇ ਜੋਗੇ ਆ ਉਹਨਾਂ ਦੀ ਮਤ ਕਰਾਂਗੇ ਇਹ ਕੋਈ ਉਹਨਾਂ ਨੂੰ ਅਪਰਾਧੀ ਨਹੀਂ ਮੰਨਦੇ ਅਸੀਂ ਸਮਝਦੇ ਹਾਂ ਕਿ ਉਹ ਰੋਟੀ ਦੋਜੀ ਲਈ ਗਏ ਹੀ ਨੇ ਗਰਮੜੀਆਂ ਵਾਪਸ ਆ ਗਏ ਆ ਤੇ ਜਿਵੇਂ ਉਹ ਵਾਪਸ ਆ ਗਿਆ ਤੇ ਟ੍ਰੈਵਲ ਜਨਤਾ ਦੇ ਖਿਲਾਫ ਤਾਦਵਾਈ ਕਰਨੀ ਸਾਡੀ ਡਿਊਟੀ ਬਣਦੀ ਉਹ ਅਸੀਂ ਕਰ ਰਹੇ ਆ ਨਾਲ ਜਿਹੜਾ ਵੀ ਕੋਈ ਬੰਦਾ ਸੈੱਟ ਕਰਨ ਵਾਲਾ ਉਹਨੂੰ ਆਪਾਂ ਸੈੱਟ ਵੀ ਕਰਾਂਗੇ ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਆ ਕਿਉਂਕਿ ਅੱਜ ਸੀਐਮ ਸਾਹਿਬ ਹਾਈ ਲੈਵਲ ਮੀਟਿੰਗ ਵੀ ਸਰਦੀ ਆ ਪੰਜਾਬ ਦੇ ਐਸਐਸਪੀ ਡੀਸੀ ਸੀਪੀ ਸਾਰੇ ਅੰਦਰ ਪੰਜਾਬ ਬਲਡੋਜਰ ਐਕਸ਼ਨ ਵੀ ਚਲਾਇਆ ਜਾ ਰਿਹਾ ਪੰਜਾਬ ਦੇ ਵਿੱਚ ਦੇਖੋ ਅਸੀਂ ਪਹਿਲਾਂ ਤੋਂ ਕਹਿੰਦੇ ਆਏ ਹਾਂ ਜਿਹੜੇ ਬੰਦੇ ਪਿੰਡਾਂ ਦੇ ਵਿੱਚ ਨਸ਼ਾ ਵੇਚਦੇ ਆ ਮੈਂ ਅੱਜ ਖਾਸ ਤੌਰ ਤੇ ਜਿਹੜੇ ਅਜਨਾਲੇ ਦੇ ਵਿੱਚ ਵਿਧਾਨ ਸਭਾ ਕਾਇਦਨਾਲਾ ਜਾਂ ਇੰਦਰਾਜ ਅਸਾਸੀ ਜਿਹੜੇ ਬੰਦੇ ਇੱਥੇ ਨਸ਼ਾ ਵੇਚਦੇ ਆ ਉਹਨਾਂ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ ਚੇਤਾਵਨੀ ਦੇਣੀ ਚਾਹੁੰਦਾ ਕਿ ਆਪਣੇ ਆਪ ਹੀ ਹਰ ਦਿਨ ਨਹੀਂ ਤੇ ਜੋ ਪੰਜਾਬ ਦੇ ਵਿੱਚ ਸ਼ੁਰੂ ਹੋਇਆ ਅੱਜ ਮੁੱਖ ਮੰਤਰੀ ਸਾਹਿਬ ਐਸਲ ਮੀਟਿੰਗ ਚੱਲ ਰਹੀ ਹੈ ਉਹਨਾਂ ਨੇ ਡੀਸੀ ਤੇ ਐਸਐਸਪੀ ਸੱਦੇ ਆ ਸਾਰੇ ਅਸੀਂ ਸਹਿਦ ਮਲ ਜਿਹੜਾ ਨਸ਼ਾ ਜੋ ਵਾਦਾ ਕੀਤਾ ਪੰਜਾਬ ਦੇ ਲੋਕਾਂ ਦਾ ਵੀ ਖਤਮ ਕਰਾਂਗੇ ਉਹ ਅਸੀਂ ਜਲਦੀ ਖਤਮ ਕਰਨ ਜਾ ਰਹੇ ਹਾਂ ਚਾਹੇ ਸਾਨੂੰ ਬਲਡੋਜੇ ਚਲਾਉਣੇ ਪੈਣ ਚਾਹੇ ਕੁਝ ਵੀ ਕਰਨਾ ਪਵੇ ਯਾਰੇ ਬੰਦੇ ਨਸ਼ਾ ਤਸਕਰ ਐ ਸਰ ਉਹਨਾਂ ਨੂੰ ਕਿਸੇ ਵੀ ਕਿਸੇ ਵੀ ਤਰ੍ਹਾਂ maaf ਨਹੀਂ ਕੀਤਾ ਜਾਊਗਾ। ਉਹ ਜੋ ਵੀ ਕਰਨਾ ਪਿਆ ਉਹਨਾਂ ਦੇ ਖਿਲਾਫ ਕਰਾਂਗੇ। ਸੋ ਇਹ ਨਾਲੇ ਜਿਹੜਾ ਕੋਈ ਜੇ ਕੋਈ ਬੰਦਾ ਇਦਾਂ ਦਾ ਕੰਮ ਕਰਦਾ ਸਾਡੇ ਹਲਕੇ ਦੇ ਵਿੱਚ ਰਾਜ ਸائیں ਜਿਹੜਾ ਬੰਦਾ ਕੰਮ ਕਰਦਾ ਤੇ ਮੇਰੀ ਉਹਨਾਂ ਨੂੰ ਬੇਨਤੀ ਹੈ ਬਈ ਹਟ ਜਾਓ। ਨਹੀਂ ਹਟੋਗੇ ਤੇ ਤਿਆਰ ਰਹੋ ਬੰਡੋਜੇ ਦੇ ਇੱਧਰ ਵੀ ਆਉਣਗੇ। ਅਸੀਂ ਕਿਸੇ ਨੂੰ ਨਸ਼ੇ ਵਾਲੇ ਬੰਦੇ ਤੋਂ ਨਹੀਂ ਬਖਸ਼ਾਂਗੇ ਭਾਵੇਂ ਜੋ ਮਰਜ਼ੀ ਹੋ ਜਾ ਕਿਉਂਕਿ ਦੇ ਵੀ ਮਲੀਪਤ ਹੁੰਦੀ ਹੈ ਪੈਰੀ ਪੈਸੇ ਚ ਲਾਉਂਦੇ ਹੋਣ ਸਰਕਾਰੀਆਂ ਦੇ ਵੀ ਐਕਸ਼ਨ ਹੋਵੇਗਾ ਸਰ ਬਿਲਕੁਲ ਹੋਏਗਾ ਅੱਜ ਉਸ ਤਰ੍ਹਾਂ ਕੇ ਮੀਟਿੰਗ ਜੇ ਕੋਈ ਪੁਲਿਸ ਅਧਿਕਾਰੀ ਥੱਲੇ ਇਹ ਨਸ਼ਾ ਤਸਕਰ ਦਾ ਰਲਿਆ ਤਾਂ ਉਹਦੇ ਖਿਲਾਫ ਵੀ ਕਰਾਂਗੇ ਕਿਉਂ ਨਹੀਂ ਕਰਾਂਗੇ ਜਿਹੜਾ ਵੀ ਬੰਦਾ ਰਲਿਆ ਉਹ ਆ ਬੰਦੇ ਦੇ ਖਿਲਾਫ ਜਿਹੜਾ ਨਸ਼ੇ ਨੂੰ ਖਤਮ ਕਰਨਾ ਜੀ ਨਸ਼ੇ ਦੇ ਮਤਲਬ ਇਸ ਬੰਦੇ ਦੇ ਵਿੱਚ ਜਿਹੜਾ ਬੰਦਾ ਵੀ ਸ਼ਾਮਲ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਰਿਸ਼ਤਾਚਾਰ ਨੂੰ ਲੈ ਕੇ ਕੀ ਚਤਾਨੀ ਹੈ ਅਧਿਕਾਰੀਆਂ ਨੇ ਕਿਉਂਕਿ ਪੰਜਾਬ ਸਰਕਾਰ ਨੇ ਕਾਰਵਾਈ ਵੀ ਕੀਤੀ ਆ ਪਿਛਲੇ ਦਿਨ ਸੀ ਦੇਖੋ ਪਿਛਲੇ ਦਿਨੀ ਇੱਕ ਡੀਸੀ ਕਿੰਨੇ ਬੰਦੇ ਦੇ ਖਿਲਾਫ ਕਾਰਵਾਈ ਨਸ਼ੇ ਵਾਲੇ ਬੰਦਿਆਂ ਨੂੰ ਦੀ ਬਖਸ਼ਾ ਕੇ ਭਾਵੇਂ ਜੋ ਮਰਜ਼ੀ ਹੋ ਜਾ ਕਿਉਂਕਿ ਕਈ ਨਹੀਂ ਪੁਲਿਸ ਦੀ ਵੀ ਮਿਲਿਪੋਤ ਹੁੰਦੀ ਹੈ ਕਈ ਨਹੀਂ ਪੈਸੇ ਚਲਾਉਂਦੇ ਹੋਣ ਸਰਕਾਰੀਆਂ ਨੇ ਵੀ ਐਕਸ਼ਨ ਹੋਵੇਗਾ ਸਰ ਬਿਲਕੁਲ ਹੋਏਗਾ ਅੱਜ ਉਸੇ ਕਰਕੇ ਮੀਟਿੰਗ ਹੈ ਜੇ ਕੋਈ ਪੁਲਿਸ ਅਧਿਕਾਰੀ ਥੱਲੇ ਇਹ ਨਸ਼ਾ ਤਸਕਰ ਦਾ ਰਲਿਆ ਤਾਂ ਉਹਦੇ ਖਿਲਾਫ ਵੀ ਕਰਾਂਗੇ ਕਿਉਂ ਦੀ ਕਰਾਂਗੇ ਜਿਹੜਾ ਵੀ ਬੰਦਾ ਰਲਿਆ ਉਹ ਬੰਦੇ ਦੇ ਖਿਲਾਫ ਜਿਹੜਾ ਨਸ਼ੇ ਨੂੰ ਖਤਮ ਕਰਨਾ ਜੀ ਨਸ਼ੇ ਦੇ ਮਤਲਬ ਇਸ ਥੰਦੇ ਦੇ ਵਿੱਚ ਜਿਹੜਾ ਬੰਦਾ ਵੀ ਸ਼ਾਮਲ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਨਾ ਭ੍ਰਿਸ਼ਟਾਚਾਰ ਨੂੰ ਲੈ ਕੇ ਕੀ ਚਤਾਵਨੀ ਹੈ ਅਧਿਕਾਰੀਆਂ ਨੇ ਕਿਉਂਕਿ ਪੰਜਾਬ ਸਰਕਾਰ ਨੇ ਕਾਰਵਾਈ ਵੀ ਕੀਤੀ ਆ ਪਿਛਲੇ ਹਾਂ ਅਸੀਂ ਵੇਖੋ ਪਿਛਲੇ ਦਿਨੀ ਇੱਕ ਡੀਸੀ ਕਿੰਨੇ ਬੰਦੇ ਦੇ ਖਿਲਾਫ ਕਾਰਵਾਈ ਆ ਅਸੀਂ ਭ੍ਰਿਸ਼ਟਾਚਾਰ ਨਸ਼ਾ ਇਹ ਸਭ ਚੀਜ਼ਾਂ ਪੰਜਾਬ ਚੋਂ ਖਤਮ ਕਰਦੀਆਂ ਚਾਹੁੰਦੇ ਹਾਂ ਸਾਨੂੰ ਜਿਹੜੀਆਂ ਕੰਪਲੇਂਟਸ ਆਈਆਂ ਪਿਛਲੇ ਦਿਨੀ ਸੀਐਮ ਸਾਹਿਬ ਨੂੰ ਉਹਨਾਂ ਦੇ ਆਧਾਰ ਦੇ ਉੱਤੇ ਸਾਰੀ ਕਾਰਵਾਈ ਹੋ ਜਾਈ ਸੋ ਮਤਲਬ ਮੈਂ ਕਹਿਣਾ ਤੇ ਹੁੰਦਾ ਕਿ ਪੰਜਾਬ ਸਰਕਾਰ ਨੇ ਪੂਰਾ ਆਪਣਾ ਲੱਕ ਬੰਨਿਆ ਅਸੀਂ ਵੀ ਆਪਣੀ ਸਬਡਿਵੀਜ਼ਨ ਦੇ ਵਿੱਚ ਕਿਸੇ ਬੰਦੇ ਨੂੰ ਕਲਪਸ਼ਨ ਨਹੀਂ ਕਰਦੇਵਾਂਗੇ ਕਿਸੇ ਬੰਦੇ ਨੂੰ ਮਤਲਬ ਜਿਹੜਾ ਉਹ ਨਸ਼ੇ ਦੇ ਪੰਦੇ ਚ ਜਿਹੜਾ ਸ਼ਾਮਿਲ ਹੈ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਅੱਜ ਭਪੇਸ਼ ਬਗੇਲਾ ਆ ਰਹੇ ਆ ਕਿਵੇਂ ਦੇਖਦੇ ਜੋ ਕਾਂਗਰਸ ਗ੍ਰਾਮ ਪਾਸ ਕਰਨ ਦੀ ਜੋ ਬੇਦਾ ਖਿਆਲ ਜਿੰਨੇ ਮਰਜ਼ੀ ਆ ਜਾਣ ਪੰਜਾਬ ਕਾਂਗਰਸ ਕਦੇ ਵੀ ਨਾ ਜਾਣ ਪੈਣੀ ਹੈ ਮਤਲਬ ਨਾ ਪੈ ਸਕਦੀ ਆ ਕੋਈ ਨਹੀਂ ਉਹ ਉਹਨਾਂ ਦੀ ਪਾਰਟੀ ਦਾ ਮਸਲਾ ਉਹ ਆ ਰਹੇ ਆਪਣੀ ਪਾਰਟੀ ਦੀ ਮੀਟਿੰਗ ਕਰਨ ਵਾਸਤੇ ਪੰਜਾਬ ਦੀ ਧਰਤੀ ਦੇ ਉੱਤੇ ਪਰ ਮੈਨੂੰ ਲੱਗਦਾ ਦੀ ਕਈ ਕਈ ਉਹਨਾਂ ਨੇ ਇੰਚਾਰਜ ਬਦਲੇ ਆ ਕਈ ਬਦ ਬਦੋ ਕੇ ਵੇਖੇ ਆ ਪਰ ਜਿਹੜੇ ਉਹਨਾਂ ਦੇ 7-8 ਮੁੱਖ ਮੰਤਰੀ ਨੇ ਚੰਨੀ ਸਾਹਿਬ ਸੁਖੀ ਸਾਹਿਬ ਬਾਜਵਾ ਸਾਹਿਬ ਰਾਜਾ ਬੜਿੰਗ ਜੀ ਕਈ ਨੇ ਉਹ ਉਹ ਜਿਹੜੇ ਮੁੱਖ ਮੰਤਰੀ ਆ ਉਹ ਆਪਣੀ ਢਫਲੀ ਵਜਾ ਰਹੇ ਆ ਪਾਰਟੀ ਪਾਰਟੀ ਹੈ ਹੀ ਨਹੀਂ ਪੰਜਾਬ 'ਚ ਪਾਰਟੀ ਤਾਂ ਕਾਂਗਰਸ ਦੀ ਪਾਰਟੀ ਤਾਂ ਖਤਮ ਹੋ ਗਈ ਸਭ ਵਿਅਕਤੀਆਂ ਦੇ ਧੜੇ ਆ ਕੋਈ ਰਾਜਾ ਬੜਿੰਗ ਦਾ ਕੋਈ ਪ੍ਰਤਾਪ ਬਾਜਵੇ ਦਾ ਕੋਈ ਸੁਖੀ ਦਾਵੇ ਦਾ ਕੋਈ ਸੋਨੀ ਦਾ ਬਹੁਤ 10 12 ਬੰਦੇ ਤੇ ਫਿਰ ਜਿਹੜੇ ਕਹਿੰਦੇ ਸੀ ਮੁੱਖ ਮੰਤਰੀ ਬਣਦਾ ਸੁਵਰੇ ਲਈ ਜਾਂਦੇ ਨੇ ਜਿਹੋ ਸਿੰਘ ਸਿੱਧੂ ਵੀ ਆ ਰਹੇ ਨੇ ਸਿੱਧੂ ਵੀ ਆਉਣਗੇ ਕਿ ਕਿਉਂ ਦੇ ਆਉਣਗੇ ਸਿੱਧੂ ਤਾਂ ਜੇ ਕਾਂਗਰਸ ਚੋਂ ਗਏ ਥੋੜੇ ਐ ਇਲੈਕਸ਼ਨ ਦੇ ਲੱਗੇ ਉਹ ਵੀ ਆ ਜਾਣਗੇ ਇਸ ਕਰਕੇ ਕਈ ਆਉਣਗੇ ਚੰਨੀ ਸਿੱਧੂ ਕਈ ਆ ਜਾਣੇ ਆ ਇਸ ਕਰਕੇ ਬਗੇਲ ਆ ਜਾਏ ਕੋਈ ਆ ਜਾਏ ਪੰਜਾਬ ਕਾਂਗਰਸ ਦਾ ਪੁਇਖ ਜਿਹੜਾ ਪੰਜਾਬ ਦੇ ਅੰਦਰ ਜੀਰੋ ਆ ਉਹਦੇ 27 ਦੇ ਇਲੈਕਸ਼ਨ ਜਿਹਦਾਂ ਨੂੰ ਬਹੁਤ ਬੁਰੀ ਤਰ੍ਹਾਂ ਦੱਸਦਾ ਨਾ ਨਾ ਫਾਈਟ ਕੋਈ ਨਹੀਂ ਕੋਈ ਆ ਦੇ ਕੋਈ ਗੱਲ ਨਹੀਂ ਪਤਾ ਸੀ ਜਿੱਤਾਂਗੇ 27 ਤੇ ਬਹੁਤ ਵਧੀਆ ਟੰਗ ਦੇ ਦਾਂ ਬਹੁਤ ਵੱਡੀ ਲੀਡ ਨਾਲ ਮਹਾਮਾਦੀ ਪਾਰਟੀ ਪੰਜਾਬ ਚੈਪਟਰ ਦੀ ਸਰਕਾਰ ਨੂੰ ਜਲਦੀ ਚੋਣਾਂ ਆ ਰਹੀਆਂ ਬਲਾਕ ਸੰਧ ਜਿਲ੍ਹਾ ਪ੍ਰੇ ਚੋਣਾਂ ਆ ਰਹੀਆਂ ਹੈ। ਕਿਆ ਰਹੀ ਹੈ ਬਿਲਕੁਲ ਤਿਆਰੀ ਅਸੀਂ ਆਪਣੀ ਤਿਆਰੀ ਕੀਤੀ ਹੈ। ਅਸੀਂ ਚੋਣਾਂ ਲੜਾਂਗੇ ਬਲਾਕ ਸੰਭਤੀ ਤੇ ਜਿਲ੍ਹਾ ਪ੍ਰੀਸ਼ਦ ਦੀਆਂ ਮਿਲਖਾਂ ਅਪ੍ਰੈਲ ਮਈ ਦੇ ਵਿੱਚ ਹੀ ਆ ਜਾਣੀਆਂ ਤੇ ਅਸੀਂ ਇਲੈਕਸ਼ਨ ਲੜਾਂਗੇ ਸਾ ਜਿੱਤਾਂਗੇ ਕੋਈ ਗੱਲ ਨਹੀਂ।